ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਹਾਲੀ ਦੇ ਵਿੱਚ ਜਿਹੜਾ ਕਾਂਡ ਹੋਇਆ, ਉਹਦੇ ਵਿੱਚ ਆਹ ਦੋ ਮੁੰਡੇ ਨੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਜਿਨ੍ਹਾਂ ਨੇ ਦੋ ਜਿਹੜੇ ਜਵਾਕਾਂ ਦੀ ਆ ਉਹਨਾਂ ਦੀ ਜਾਨ ਲਿੱਤੀ ਆ। ਇਹਨਾਂ ਨੂੰ ਫੋਟੋਆਂ ਨੂੰ ਗਾਂਹ ਗਰੁੱਪ ਦੇ ਵਿੱਚ ਤੁਸੀਂ ਸ਼ੇਅਰ ਕਰ ਦਿਓ ਸਾਰੇ ਜਣੇ, ਤੇ ਜੇਕਰ ਕਿਸੇ ਦਾ ਵੀ ਪਤਾ ਲੱਗਦਾ ਉਹਦੀ ਪਛਾਣ ਅਸੀਂ ਗੁਪਤ ਰੱਖਾਂਗੇ ਤੇ ਮੂੰਹ ਮੰਗੇ ਅੱਜ ਉਹਨੂੰ ਜੋ ਕੁਝ ਵੀ ਚਾਹੀਦਾ ਹੋਊਗਾ ਖਾਲਸਾ ਪੰਥ ਵੱਲੋਂ ਉਹਨੂੰ ਦਿੱਤਾ ਜਾਊਗਾ। ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ, ਫੋਨ ਨੰਬਰ ਸਾਡਾ ਨੋਟ ਕਰ ਲਓ, 6262414185, ਤੇ ਅਸੀਂ ਉਸੇ ਟਾਈਮ ਇਹਨਾਂ ਨੂੰ ਜੋ ਕੁਝ ਵੀ ਮੰਗਣਗੇ ਉਹਨਾਂ ਦੇ ਸਾਹਮਣੇ ਹਾਜ਼ਰ ਕਰਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਹਾਲੀ ਦੇ ਵਿੱਚ ਜਿਹੜਾ ਕਾਂਡ ਹੋਇਆ, ਉਹਦੇ ਵਿੱਚ ਆਹ ਦੋ ਮੁੰਡੇ ਨੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਜਿਨ੍ਹਾਂ ਨੇ ਦੋ ਜਿਹੜੇ ਜਵਾਕਾਂ ਦੀ ਆ ਉਹਨਾਂ ਦੀ ਜਾਨ ਲਿੱਤੀ ਆ। ਇਹਨਾਂ ਨੂੰ ਫੋਟੋਆਂ ਨੂੰ ਗਾਂਹ ਗਰੁੱਪ ਦੇ ਵਿੱਚ ਤੁਸੀਂ ਸ਼ੇਅਰ ਕਰ ਦਿਓ ਸਾਰੇ ਜਣੇ, ਤੇ ਜੇਕਰ ਕਿਸੇ ਦਾ ਵੀ ਪਤਾ ਲੱਗਦਾ ਉਹਦੀ ਪਛਾਣ ਅਸੀਂ ਗੁਪਤ ਰੱਖਾਂਗੇ ਤੇ ਮੂੰਹ ਮੰਗੇ ਅੱਜ ਉਹਨੂੰ ਜੋ ਕੁਝ ਵੀ ਚਾਹੀਦਾ ਹੋਊਗਾ ਖਾਲਸਾ ਪੰਥ ਵੱਲੋਂ ਉਹਨੂੰ ਦਿੱਤਾ ਜਾਊਗਾ। ਤੇ।